ਇੰਡੀਅਨ ਯੂਨੀ ਹਾ ਯੂਨੀਅਨ ਹਾਕੀ ਟੀਮ ਵਿੱਚ ਪਹਿਲੀ ਵਾਰ ਹੋਈ ਸਿਲੈਕਸ਼ਨ ਤੋਂ ਬਾਅਦ ਵਿਦੇਸ਼ਾਂ ਵਿੱਚ ਖੇਡ ਕੇ ਆਈ ਇੱਕੀ ਸਾਲਾ ਲੜਕੀ ਦਾ ਪਿੰਡ ਸਭਰਾ ਵਿਖੇ ਪਹੁੰਚਣ ਤੇ ਪਿੰਡ ਵਾਸੀਆਂ ਨੇ ਕੀਤਾ ਭਰਵਾਂ ਸਵਾਗਤ। ਤਰਨਤਾਰਨ ਦੇ ਪਿੰਡ ਸਭਰਾ ਦੀ ਧੀ ਨੇ ਸੂਬੇ ਅਤੇ ਦੇਸ਼ ਦਾ ਨਾਮ ਰੌਸ਼ਨ ਕਰਦਿਆਂ ਇਤਿਹਾਸ ਰਚ ਦਿੱਤਾ ਹੈ। ਇੱਕੀ ਸਾਲਾ ਲੜਕੀ ਦੀ ਇੰਡੀਅਨ ਯੂਨੀਅਨ ਹਾਕੀ ਟੀਮ ਵਿੱਚ ਪਹਿਲੀ ਵਾਰ ਸਿਲੈਕਸ਼ਨ ਹੋਈ ਸੀ, ਜਿਸ ਤੋਂ ਬਾਅਦ ਉਸਨੇ ਵਿਦੇਸ਼ਾਂ ਵਿੱਚ ਹੋਈਆਂ ਕਈ ਅੰਤਰਰਾਸ਼ਟਰੀ ਮੈਚਾਂ ਵਿੱਚ ਭਾਗ ਲੈ ਕੇ ਨਾਮ ਰੋਸ਼ਨ ਕੀਤਾ।
ਬੇਟੀ ਨੂੰ ਅੱਗੇ ਆਉਣ ਦੇ ਮਾੜਾ ਜਿਹਾ।
ਜਦੋਂ ਉਹ ਵਿਦੇਸ਼ਾਂ ਵਿੱਚੋਂ ਵਾਪਸ ਅੱਜ ਆਪਣੇ ਪਿੰਡ ਸਭਰਾ ਪਹੁੰਚੀ ਤਾਂ ਪਿੰਡ ਵਾਸੀਆਂ ਨੇ ਉਸ ਦਾ ਜ਼ੋਰਦਾਰ ਅਤੇ ਭਰਵਾਂ ਸਵਾਗਤ ਕੀਤਾ। ਉੱਧਰ ਢੋਲ ਨਗਾਰਿਆਂ ਦੀਆਂ ਧੁਨਾਂ ਤੇ ਨੱਚਦੇ ਲੋਕ, ਗੁਲਾਬ ਦੇ ਫੁੱਲਾਂ ਦੀ ਵਰਖਾ ਅਤੇ ਗਲ ਵਿੱਚ ਪਾਏ ਹਾਰ ਤੇ ਗਰਮਾ ਗਰਮ ਮਠਿਆਈਆਂ ਨਾਲ ਪਿੰਡ ਵਾਸੀਆਂ ਨੇ ਆਪਣੀ ਹੋਣਹਾਰ ਬੇਟੀ ਨੂੰ ਸਨਮਾਨ ਦਿੱਤਾ। ਇਸ ਮੌਕੇ ਪਿੰਡ ਦੇ ਲੋਕਾਂ ਨੇ ਅਤੇ ਹੋਰ ਪਤਵੰਤਿਆਂ ਨੇ ਹੌਸਲਾ ਅਫਜ਼ਾਈ ਕੀਤੀ। ਲੜਕੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਹ ਸਫਲਤਾ ਉਸ ਦੇ ਮਾਪਿਆਂ ਦੀਆਂ ਦੁਆਵਾਂ, ਕੋਚ ਦੀ ਸਖਤ ਟ੍ਰੇਨਿੰਗ ਅਤੇ ਆਪਣੀ ਮਿਹਨਤ ਦਾ ਨਤੀਜਾ ਹੈ। ਉਸਨੇ ਆਉਣ ਵਾਲੇ ਸਮੇਂ 'ਚ ਹੋਰ ਵੀ ਵਧੀਆ ਪ੍ਰਦਰਸ਼ਨ ਕਰਕੇ ਭਾਰਤ ਲਈ ਅਨਮੋਲ ਤਗਮੇ ਜਿੱਤਣ ਦਾ ਵਾਅਦਾ ਕੀਤਾ। ਪਿੰਡ ਵਾਸੀਆਂ ਨੇ ਸਰਕਾਰ ਤੋਂ ਮੰਗ ਕੀਤੀ ਕਿ ਇਸ ਬੇਟੀ ਨੂੰ ਰਾਜ ਪੱਧਰੀ ਇਨਾਮ ਮਿਲਣੇ ਚਾਹੀਦੇ ਹਨ ਅਤੇ ਹੋ ਤਾਂ ਜੋ ਹੋਰ ਵੀ ਨੌਜਵਾਨ ਪ੍ਰੇਰਨਾ ਲੈ ਸਕਣ ਅਤੇ ਸਰਕਾਰੀ ਨੌਕਰੀਆਂ ਨਾਲ ਵੀ ਇਸ ਨੂੰ ਸਨਮਾਨਿਤ ਕਰਨਾ ਚਾਹੀਦਾ ਹੈ। ਇਸ ਮੌਕੇ ਤੇ ਦੇਖੋ DALL T V ਦੀ ਇੱਕ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ। ਬਾਗ ਸਾਹਿਬ ਵਧਾਈ ਹੋ। ਬਹੁਤ ਬਹੁਤ ਮੁਬਾਰਕਾਂ ਭਾਈ।
ਪੰਚ ਪਿੰਡ ਸਭਰਾ ਜੀ।
ਕੀ ਕਹਿਣਾ ਚਾਹੁੰਦੇ ਆ ਜੇ ਜਿਹੜੀ ਬੇਟੀ ਹੈ ਓਲੰਪਿਕ ਦੇ ਵਿੱਚੋਂ ਜਿਹੜੇ ਖੇਡ
ਅੱਜ ਸਾਡੀ ਬੇਟੀ ਕਰਮਨਜੀਤ ਕੌਰ, ਵੀਰ ਦਿਲਬਾਗ ਸਿੰਘ ਦੀ ਬੇਟੀ, ਜਿਹਨੇ ਪਿੰਡ ਸਭਰਾ ਦਾ ਨਾਮ ਰੋਸ਼ਨ ਕੀਤਾ। ਜਿਸ ਤਰ੍ਹਾਂ ਕਿਸੇ ਟਾਈਮ ਸਰਦਾਰ ਜੋਤਾ ਸਿੰਘ ਪਹਿਲਵਾਨ, ਗਿਆਨੀ ਜਰਨੈਲ ਸਿੰਘ ਸਭਰਾ ਨੇ ਪਿੰਡ ਸਭਰਾ ਦਾ ਨਾਮ ਰੋਸ਼ਨ ਕੀਤਾ ਸੀ, ਅੱਜ ਇਸ ਤਰ੍ਹਾਂ ਸਾਡੀ ਬੇਟੀ ਨੇ ਪਿੰਡ ਸਭਰਾ ਦਾ ਸਿਰ ਉੱਚਾ ਕੀਤਾ ਜੀ। ਬਹੁਤ ਬਹੁਤ ਮੁਬਾਰਕਾਂ ਦੇਣਾ ਗੁੱਡੀ ਨੂੰ ਬਹੁਤ।
ਇਹ ਬੇਟੀ ਇੱਥੇ ਪਹੁੰਚੀ ਹੈ ਜੀ, ਕੀ ਕਹਿਣਾ ਤੁਸੀਂ ਚਾਹੁੰਦੇ ਹੋ?
ਵੇਖੋ ਜੀ, ਮੈਂ ਡਾਕਟਰ ਰਜਿੰਦਰ ਸਿੰਘ, ਸਾਬਕਾ ਸਰਪੰਚ ਸਭਰਾ। ਅੱਜ ਅਸੀਂ ਬੱਸ ਸਟੈਂਡ ਤੇ ਆਪਣੀ ਬੇਟੀ ਕਰਮਨਜੀਤ ਪ੍ਰੀਤ ਕੌਰ ਦਾ ਸਵਾਗਤ ਕਰਨ ਵਾਸਤੇ ਸਾਰਾ ਇਲਾਕਾ, ਪਿੰਡ ਦੇ ਮੋਹਤਬਾਰ, ਵੱਖ-ਵੱਖ ਪਾਰਟੀਆਂ ਦੇ ਜਿਹੜੇ ਮੋਹਤਬਾਰ ਨੇ, ਸਾਰੇ ਇਕੱਠੇ ਹੋਏ ਆ। ਉਹਦਾ ਕਾਰਨ ਵੀ ਸਾਡੇ ਪਿੰਡ ਦੀ ਇੱਕ ਲੜਕੀ ਜਿਹੜੀ ਆ ਕਰਮਨਪ੍ਰੀਤ ਕੌਰ, ਇਸ ਨੇ ਅ, ਹਾਕੀ ਦੇ ਵਿੱਚ, ਮਤਲਬ ਜਿਹਦੇ ਵਿੱਚੋਂ ਸੱਠ ਲੜਕੀਆਂ ਦੇ ਵਿੱਚੋਂ ਸਿਲੈਕਸ਼ਨ ਹੋਈ ਆ, ਸੱਠ ਲੜਕੀ- ਲੜਕੀਆਂ ਦੇ ਵਿੱਚੋਂ ਸਿਲੈਕਸ਼ਨ ਹੋਈ ਇੱਕ ਟੀਮ ਦੀ, ਔਰ ਉਹ ਟੀਮ ਨੇ ਬਾਹਰ ਜਾ ਕੇ ਤਿੰਨਾਂ ਮਤਲਬ ਦੇਸ਼ਾਂ ਦੇ ਵਿੱਚ ਜਾ ਕੇ ਬੜਾ ਵਧੀਆ ਪ੍ਰਦਰਸ਼ਨ ਕੀਤਾ ਔਰ ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ ਜੀ। ਇਸ ਤੋਂ ਪਹਿਲਾਂ ਸਾਡੇ ਪਿੰਡ ਦੀਆਂ ਵੀ ਹੋਰ ਬੇਟੀਆਂ ਜਿਹੜੀਆਂ ਸੀਗੀਆਂ, ਜਿਨ੍ਹਾਂ ਦੇ ਵਾੜੀ ਵਾਲੇ ਪਰਿਵਾਰ ਦੇ ਵਿੱਚੋਂ, ਉਹਨਾਂ ਨੇ ਵੀ ਇਸ ਤਰ੍ਹਾਂ ਹੀ ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ। ਸਰਦਾਰ ਸਰਦਾਰਾ ਸਿੰਘ ਚੰਬਲੀਏ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਲੜਕੀਆਂ ਜਿਹੜੀਆਂ ਅੱਜ ਬੜੇ ਵਧੀਆ ਅਹੁਦਿਆਂ ਤੇ ਬਿਰਾਜਮਾਨ ਨੇ। ਅਸੀਂ ਪ੍ਰਮਾਤਮਾ ਅਗਾੜੀ ਬੇਨਤੀ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਇਸ ਪਰਿਵਾਰ ਨੂੰ ਹੋਰ ਤਰੱਕੀਆਂ ਬਖਸ਼ਿਓ ਔਰ ਜਿਹੜੀ ਸਾਡੀ ਕਰਮਨਪ੍ਰੀਤ ਬੇਟੀ ਆ, ਇਹ ਬੁਲੰਦੀਆਂ ਛੂਹਵੇ ਔਰ ਸਾਡੇ ਪਿੰਡ ਦਾ ਤੇ ਇਲਾਕੇ ਦਾ ਨਾਂ ਰੋਸ਼ਨ ਕਰੇ।
ਪਿੱਛੇ ਆ ਜਾਓ, ਪਿੱਛੇ।
ਮੈਂ captain Sajjan Singh, coach hockey, Indian Army.
ਕੀ ਕਹਿਣਾ ਹੈ ਜਿਹੜੀ ਅੱਜ ਬੇਟੀ ਜਿਹੜਾ ਅਹ, ਖੇਡ ਕੇ ਆਈ ਹੈ?
ਸਾਨੂੰ ਬੜਾ ਪ੍ਰਾਊਡ ਹੈ, ਸਾਡੀ ਬੇਟੀ ਜੋ ਹੈ ਇੱਕ ਪਿੰਡ ਦੇ ਵਿੱਚੋਂ ਉੱਠ ਕੇ ਔਰ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਹੈ ਤੇ ਸਾਡੇ ਪਿੰਡ ਦਾ ਨਾਂ, ਇਸ ਇਲਾਕੇ ਦਾ ਨਾਂ, ਇਹਨਾਂ ਆਪਣੇ ਮਾਪਿਆਂ ਦਾ ਨਾਂ ਰੌਸ਼ਨ ਕੀਤਾ ਹੈ, ਆਪਣੇ ਦੇਸ਼ ਦਾ ਨਾਂ ਰੌਸ਼ਨ ਕੀਤਾ ਹੈ। ਸਾਨੂੰ ਬਹੁਤ ਮਾਣ ਹੈ। ਔਰ ਮੈਂ ਇੱਥੇ ਇਹ ਵੀ ਕਹਿਣਾ ਚਾਹਾਂਗਾ ਕਿ ਇਸ ਬੇਟੀ ਦੇ ਜਿਹੜੇ ਕੋਚ ਮਿਸਟਰ ਦੇਵਕੀ, ਜੋ ਗਵਾਲੀਅਰ ਨੇ ਕੋਚਿੰਗ ਕੀਤੀ, ਐਂਡ ਮਿਸਟਰ ਪਰਮਜੀਤ ਸਿੰਘ, ਜੋ ਫਰੀਦਕੋਟ ਤੋਂ ਹੈ, ਉਹਨਾਂ ਨੇ ਜੋ ਕੋਚਿੰਗ ਦਿੱਤੀ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਹਾਂ। ਤੇ ਕੋਚ ਹਰਿੰਦਰ ਸਿੰਘ, ਜੋ ਇਹਨਾਂ ਨਾਲ ਟੀਮ ਦੇ ਗਏ ਆ, ਉਹ ਵੀ ਉਹ ਹਾਂਜੀ, ਉਹ ਵੀ ਆ ਮਿਸਟਰ ਤੁਸ਼ਾਰ ਖਾਂਡੇਕਰ, ਜੋ ਮੇਰੇ ਨਾਲ ਖੇਡਦੇ ਵੀ ਰਹੇ ਆ, ਉਹ ਜੋ ਹੈ ਉਹ ਵੀ ਨਾਲ ਸੀਗੇ।
ਤੁਸ਼ਾਰ ਖਾਂਡੇ।
ਬਹੁਤ ਬਹੁਤ ਉਹਨਾਂ ਦਾ ਸਾਰਿਆਂ ਦਾ ਧੰਨਵਾਦ, ਉਹਨਾਂ ਦਾ ਤਹਿ ਦਿਲੋਂ ਹੀ ਸਵਾਗਤ ਕਰਦਾ ਹਾਂ ਮੈਂ। ਔਰ ਸਾਥ ਸਾਥ ਕੋਚ ਬੀਜੇ ਕਰਿਅੱਪਾ, ਜੋ ਇਹਨਾਂ ਨੂੰ ਟਿਪਸ ਦਿੱਤੇ ਜੋ ਇਸ ਤੋਂ ਜਾਣ ਤੋਂ ਪਹਿਲਾਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਔਰ ਸਾਨੂੰ ਮਾਣ ਹੈ ਸਾਡੀ ਟੀਮ ਦੇ ਉੱਤੇ, ਸਾਡੇ ਬੇਟੇ ਉੱਤੇ, ਤੇ ਅਸੀਂ ਇਹ ਦੁਆ ਕਰਦੇ ਹਾਂ ਕਿ ਬੇਟੀ ਇਸੇ ਤਰ੍ਹਾਂ ਹੀ ਅੱਗੇ ਸੀਨੀਅਰ ਟੀਮ ਵਿੱਚ ਜਾ ਕੇ ਵੀ ਇਸ ਤਰ੍ਹਾਂ ਪਿੰਡ ਦਾ ਨਾਮ ਰੋਸ਼ਨ ਕਰੇਗੀ। ਧੰਨਵਾਦ।
ਫਤਿਹ। ਮੈਂ ਜੂਨੀਅਰ ਵੂਮਨਸ ਹਾਕੀ ਟੀਮ ਦੇ ਵਿੱਚ ਹੁਣੇ ਰੀਸੈਂਟਲੀ ਤਿੰਨ ਟੂਰ ਕਰਕੇ ਆਈ ਹਾਂ ਤੇ ਅਸੀਂ ਤਿੰਨ ਜਗ੍ਹਾ ਤੇ ਖੇਡਣ ਗਏ ਸੀਗੇ ਤੇ ਟੀਮ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਹੈ। ਤੇ ਮੇਰਾ ਪਿੰਡ ਪਹੁੰਚਣ ਤੇ ਸਾਰੇ ਪੰਚਾਇਤ ਮੈਂਬਰ ਸਭ ਨੂੰ ਬਹੁਤ ਬਹੁਤ ਧੰਨਵਾਦ ਮੇਰਾ ਇੰਨਾ ਵਧੀਆ welcome ਕਰਨ ਲਈ। Thank you, thank you so much.
ਕਿਹੜੀ ਕਿਹੜੀ ਅਹ, ਜਗ੍ਹਾ ਤੇ ਤੁਸੀਂ ਖੇਡ ਕੇ ਆਏ ਜੇ ਤੇ ਕਿਹੜੇ ਕਿਹੜੇ ਦੇਸ਼ ਚੋਂ?
ਅਸੀਂ ਪਹਿਲਾਂ ਅਰਜਨਟੀਨਾ ਸੀਗੇ, ਫਿਰ ਉਸ ਤੋਂ ਬਾਅਦ ਬੈਲਜੀਅਮ ਤੇ ਫਿਰ ਜਰਮਨੀ। ਹਾਂਜੀ, ਤਿੰਨ ਜਗ੍ਹਾ ਤੇ ਖੇਡ ਕੇ ਆਏ ਹਾਂ।
ਪ੍ਰਧਾਨ ਜੀ, ਅੱਜ ਪਿੰਡ ਸਭਰਾ ਪਹੁੰਚੇ ਜੇ, ਜਿੱਥੇ ਬੇਟੀ ਵੱਲੋਂ ਜਿਹੜੇ ਕਿ ਖੇਡ ਕੇ ਬਾਹਰ ਆਏ, ਕੀ ਕਹਿਣਾ ਚਾਹੁੰਦੇ ਜੀ?
ਅੱਜ ਇੱਥੇ ਨਗਰ ਸਭਰਾ ਸਰਦਾਰ ਦਿਲਬਾਗ ਸਿੰਘ ਜੀ ਔਰ ਸਾਹਿਬ ਸਿੰਘ ਜੀ ਸਭਰਾ ਸੈਕਟਰੀ ਪਰਿਵਾਰ ਦੇ, ਜਿਸ ਪਰਿਵਾਰ ਦੇ ਵਿੱਚ ਸਾਡੀ ਬੇਟੀ ਨੇ ਜਨਮ ਲਿਆ, ਅਹ ਕਰਮਨਜੀਤ ਕੌਰ ਕਰਮਨਜੀਤ ਕੌਰ ਔਰ ਇਹਨਾਂ ਨੇ ਤਿੰਨਾਂ ਕੰਟਰੀਆਂ ਦੇ ਵਿੱਚ ਹਾਕੀ ਖੇਡ ਦੀਆਂ ਮੱਲਾਂ ਮਾਰੀਆਂ ਨੇ, ਜਿਹੜਾ ਅੱਜ ਨਗਰ ਸਭਰਾ ਦੇ ਵਿੱਚ ਪੁੱਜੇ। ਪੂਰੀ ਪੰਚਾਇਤ ਸਭਰਾ ਦੀ ਆ ਤੁਹਾਡੇ ਸਾਹਮਣੇ ਖੜੀ ਆ ਔਰ ਵੱਡੇ ਪੱਧਰ ਤੇ ਇਸ ਪਿੰਡ ਦਾ, ਨਗਰ ਸਭਰਾ ਦਾ ਨਾਂ ਤਾਂ ਪਹਿਲਾਂ ਹੀ ਬਹੁਤ ਵੱਡਾ ਸੀਗਾ, ਜਿਵੇਂ ਜੋਤਾ ਸਭਰਾ ਆਇਆ, ਹੋਰ ਵੀ ਖਿਡਾਰੀਆਂ ਨੇ ਬੜੀਆਂ ਮੱਲਾਂ ਮਾਰੀਆਂ ਔਰ ਅੱਜ ਸਾਡੀ ਬੇਟੀ ਸੈਕਟਰੀ ਪਰਿਵਾਰ ਦੇ ਵਿੱਚੋਂ ਜਿਹੜਾ ਵਾ ਇੱਕ ਸਭਰਾ ਨਗਰ ਦਾ ਨਾਮ ਰੋਸ਼ਨ ਕੀਤਾ। ਹਾਕੀ ਟੀਮ ਦੇ ਵਿੱਚ ਪੈ ਕੇ ਤਿੰਨਾਂ ਕੰਟਰੀਆਂ 'ਚ ਖੇਡ ਕੇ ਆਉਣਾ ਬੜੀ ਵੱਡੀ ਗੱਲ ਆ ਔਰ ਅਸੀਂ ਇਸ ਪਰਿਵਾਰ ਦਾ ਸਾਰੇ ਦਾ ਧੰਨਵਾਦ ਕਰਦੇ ਕਿ ਜਿਨ੍ਹਾਂ ਨੇ ਚੰਗੀ ਸ਼ਲਾਘਾ ਔਰ ਚੰਗਾ ਉਦਮ ਬੱਚਿਆਂ ਨੂੰ ਦੇ ਕੇ ਔਰ ਬਾਹਰ ਭੇਜਣਾ ਔਰ ਖੇਡਾਂ ਦੇ ਵਿੱਚ ਪਾਉਣਾ ਔਰ ਪੂਰੇ ਸਭਰਾ ਨਗਰ ਦਾ, ਪੂਰੇ ਤਰਨਤਾਰਨ ਜ਼ਿਲ੍ਹੇ ਦਾ ਜਾਂ ਪੱਟੀ ਏਰੀਏ ਦਾ ਜਿਹੜਾ ਨਾਂ ਜਿਹੜਾ ਵਾ ਰੋਸ਼ਨ ਕਰਨਾ। ਅਸੀਂ ਤਹਿ ਦਿਲੋਂ ਇਹ ਸੈਕਟਰੀ ਪਰਿਵਾਰ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਗ ਸਿੰਘ ਹੈ ਜੀ, ਸਾਬਕਾ ਮੈਂਬਰ ਪੰਚਾਇਤ। ਕੀ ਕਹਿਣਾ ਚਾਹੋਗੇ ਬੇਟੀ ਤੁਹਾਡੀ ਜਿਹੜੀ? ਮੈਂ ਆਪਣੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਮੇਰੀ ਬੱਚੀ ਨੂੰ ਬਹੁਤ ਪਿਆਰ ਦਿੱਤਾ ਵਾ ਤੇ ਪਹਿਲਾਂ ਵੀ ਸਾਰੇ ਪਿੰਡ ਨੇ ਮੈਨੂੰ ਬਹੁਤ ਜ਼ਿਆਦਾ ਮਾਣ ਦਿੱਤਾ ਕਿ ਹਰ ਇੱਕ ਵੀਰ, ਛੋਟੇ ਵੱਡੇ ਨੇ, ਸਾਰਿਆਂ ਨੇ, ਮੋਹਤਬਾਰਾਂ ਨੇ, ਪੰਚਾਇਤ ਨੇ ਤੇ ਸਭ ਨੇ ਮੈਨੂੰ ਬਹੁਤ ਮਾਣ ਦਿੱਤਾ। ਅੱਜ ਮੇਰੇ ਪਿੰਡ ਜਿਹੜੇ ਮੇਰੀ ਬੇਟੀ ਪਹੁੰਚੀ ਆ ਖੇਡ ਕੇ ਤਿੰਨਾਂ ਦੇਸ਼ਾਂ ਵਿੱਚੋਂ, ਤੇ ਉਹਦੇ ਲਈ ਅੱਜ ਪਿੰਡ ਪੰਚਾਇਤ ਨੇ, ਸਾਬਕਾ ਮੌਜੂਦਾ ਪੰਚਾਇਤ ਤੇ ਮੌਜੂਦਾ ਪੰਚਾਇਤ ਦੇ ਸਾਰੇ ਸਰਪੰਚ, ਮੈਂਬਰ ਸਾਹਿਬਾਨ ਨੇ ਅੱਜ ਅੱਡੇ ਸਭਰਾ ਦੇ ਵਿੱਚ ਆਣ ਕੇ ਮੇਰੀ ਬੇਟੀ ਨੂੰ ਹੋਰ ਮਾਣ ਸਨਮਾਨ ਦਿੱਤਾ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਦਿਲੋਂ ਧੰਨਵਾਦ ਕਰਦਾ ਵਾਂ ਤੇ ਸਾਡੇ ਸਾਬਕਾ ਵਿਧਾਇਕ ਸਰਦਾਰ ਹਰਮਿੰਦਰ ਸਿੰਘ ਗਿੱਲ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਫੋਨ ਕਰਕੇ ਬਹੁਤ ਬਹੁਤ ਵਧਾਈ ਦਿੱਤੀ ਆ। ਅੱਜ ਵੀ ਉਹਨਾਂ ਨੇ ਜੋ ਪਤਾ ਲੱਗਾ ਉਹਨਾਂ ਨੂੰ ਵੀ ਬੇਟੀ ਆ ਰਹੀ ਹੈ ਤੇ ਅੱਜ ਫੋਨ ਕਰਕੇ ਉਹਨਾਂ ਨੇ ਸਿਰੇ ਵਧਾਈ ਦਿੱਤੀ ਆ ਤੇ ਧੰਨਵਾਦ ਕੀਤਾ ਵੀ ਮੈਂ ਵੀ ਜਲਦੀ ਸਭਰਾ ਪਿੰਡ ਵਿੱਚ ਬੇਟੀ ਨੂੰ ਸਨਮਾਨ ਕਰਨ ਲਈ ਪਹੁੰਚਾਂਗੇ। ਮੇਰੇ ਵੱਲੋਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੋਂ ਮੈਂ ਸਾਡੇ ਚੌਥਾ ਥੰਮ ਸਾਡੇ ਦੇਸ਼ ਦੇ ਪੱਤਰਕਾਰ ਭਾਈਚਾਰੇ ਦਾ, ਮੀਡੀਆ ਭਾਈਚਾਰੇ ਦਾ ਮੈਂ ਧੰਨਵਾਦ ਕਰਦਾ। ਨਗਰ ਸਭਰਾ ਇੱਕ ਨਾਮਵਰ ਨਗਰ ਆ, ਜਿਹਦੇ ਵਿੱਚ ਸਿਆਸਤ ਉੱਤੇ ਦੇ ਵਿੱਚ ਬੜੇ ਵੱਡੇ ਯੋਧੇ ਸਾਡੇ ਜੋਤਾ ਸਿੰਘ ਪਹਿਲਵਾਨ, ਸਾਡੇ ਕਵੀਸ਼ਰ ਸਵਰਗਵਾਸੀ ਕਵੀਸ਼ਰ ਜਰਨੈਲ ਸਿੰਘ ਨਾਮਵਰ ਵਿਅਕਤੀ ਯੋਧੇ ਪੈਦਾ ਹੋਏ ਆ, ਜਿੱਥੇ ਕਿ ਸਾਡਾ ਸਕੂਲ, ਹਾਈ ਸਕੂਲ, ਜਿਹਦਾ ਇਸ ਟਾਈਮ ਨਵਜੋਤ ਸਿੰਘ ਮਾਸਟਰ ਹੈਪੀ ਬਹੁਤ ਸੁਚੱਜੇ ਢੰਗ ਨਾਲ ਵਿਕਾਸ ਸਕੂਲ ਦੀ ਬਿਲਡਿੰਗ ਦਾ ਕਰ ਰਿਹਾ। ਮੈਂ ਧੰਨਵਾਦ ਕਰਦਾ, ਇਸ ਸਕੂਲ ਦੇ ਵਿੱਚੋਂ ਬੇਟੀ ਨੇ ਦਸ ਬਾਰਾਂ ਕਲਾਸਾਂ ਪਾਸ ਕੀਤੀਆਂ। ਨਗਰ ਸਭਰਾਵਾਂ ਦੀ ਸਾਬਕਾ ਪੰਚਾਇਤ, ਮੌਜੂਦਾ ਪੰਚਾਇਤ, ਮੋਹਤਬਾਰ ਵਿਅਕਤੀ ਆ ਸਾਡੇ ਵਿੱਚ ਆਣ ਕੇ ਬਰਾਜੇ ਆ, ਇਹਨਾਂ ਦਾ ਧੰਨਵਾਦ ਆ, ਜੀ ਆਇਆਂ।
ਮੈਂ ਜਿਹੜੀ ਸਾਡੀ ਬੇਟੀ ਕਰਮਨ ਕੌਰ, ਜਿੱਥੇ ਸਾਡੇ ਸੈਕਟਰੀ ਪਰਿਵਾਰ, ਸਾਡੇ ਨਗਰ ਸਭਰਾ, ਸਾਡੇ ਪੂਰੇ ਜ਼ਿਲ੍ਹੇ ਤਰਨਤਾਰਨ, ਸਾਡੇ ਦੇਸ਼, ਸਾਡੇ ਪੰਜਾਬ ਦਾ ਨਾਂ ਚਮਕਾਇਆ ਤੇ ਸਿਰ ਉੱਚਾ ਕੀਤਾ, ਮੈਂ ਪੂਰੇ ਦੇਸ਼ ਦਾ ਧੰਨਵਾਦ ਕਰਦਾ, ਸਭਰਾਵਾਂ ਦੀ ਪੰਚਾਇਤ, ਸਾਬਕਾ ਪੰਚਾਇਤ, ਮੌਜੂਦਾ ਪੰਚਾਇਤ ਦਾ ਧੰਨਵਾਦ ਕਰਦਾ। ਬੇਟੀ ਨੂੰ ਆਸ਼ੀਰਵਾਦ ਦੇਣਾ ਕਿ ਇਹ ਹੋਰ ਅਗਲੀਆਂ ਬੁਲੰਦੀਆਂ ਨੂੰ ਛੂਵੇ ਤੇ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭਰਾ ਪਹੁੰਚੀ ਆ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਬਹੁਤ ਹੀ ਖੁਸ਼ੀ ਵਾਲੇ ਪਲ ਅੱਜ। ਬੇਟੀ ਕਰਮਨਜੀਤ ਕੌਰ ਕਈ ਦੇਸ਼ਾਂ ਦਾ ਭ੍ਰਮਣ ਕਰਕੇ, ਹਾਕੀ ਟੀਮ ਦੇ ਵਿੱਚ ਪਾਰਟਿਸਿਪੇਟ ਕਰਕੇ ਭਾਰਤ ਵੱਲੋਂ ਅੱਜ ਜਿੱਥੇ ਆਪਣੇ ਮਾਪਿਓ ਦਾ, ਆਪਣੇ ਪੜਦਾਦੇ ਸਰਦਾਰ ਮੂਲਾ ਸਿੰਘ ਦਾ, ਆਪਣੇ ਦਾਦੇ ਸਰਦਾਰ ਕਸ਼ਮੀਰ ਸਿੰਘ ਦਾ ਤੇ ਸਰਬਾ- ਸਰਦਾਰ ਦਰਬਾਰ ਸਿੰਘ ਦਾ, ਪੂਰੇ ਸੈਕਟਰੀ ਪਰਿਵਾਰ ਦਾ ਜਿੱਥੇ ਮਾਣ ਵਧਾਇਆ ਵਾ, ਉੱਥੇ ਸਭਰਾ ਨਗਰ ਦਾ ਬਹੁਤ ਮਾਣ ਵਧਾਇਆ ਤੇ ਇਲਾਕੇ ਦਾ ਮਦਾ- ਮਾਣ ਵਾ, ਪੰਜਾਬ ਦਾ ਮਾਣ ਵਾ, ਦੇਸ਼ ਦਾ ਮਾਣ ਵਾ, ਕਿਉਂਕਿ ਦੇਸ਼ ਲਈ ਬੇਟੀ ਕਈ ਦੇਸ਼ਾਂ ਦੇ ਵਿੱਚ ਆਪਣੀ ਟੀਮ ਦੇ ਨਾਲ ਖੇਡ ਕੇ ਆਈ ਆ। ਤੇ ਅੱਜ ਸਭਰਾ ਬੱਸ ਸਟੈਂਡ ਤੇ ਪਹੁੰਚਣ ਤੇ ਬੇਟੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਿਆਂ ਕਹਿ ਰਿਹਾ ਲੋਕਾਂ ਨੂੰ ਵੀ ਧੀਆਂ ਤੇ ਧਰੇਕਾਂ ਰੌਣਕ ਵਿਹੜੇ ਦੀ, ਧੀਆਂ ਨੂੰ ਬਚਾ ਕੇ ਧੀਆਂ ਨੂੰ ਇਹ ਯੋਗ ਬਣਾਈਏ ਵੀ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਮਾਤਾ ਗੁਜਰ ਕੌਰ ਦੀਆਂ ਵਾਰਸਾਂ ਬਣ ਕੇ, ਮਾਤਾ ਭਾਗ ਕੌਰ ਦੀਆਂ ਵਾਰਸਾਂ ਬਣ ਕੇ ਦੇਸ਼ ਦੁਨੀਆ ਦੇ ਵਿੱਚ ਨਾਰੀ ਜਾਤੀ ਦਾ ਨਾਮ ਜਿਹੜਾ ਵਾ ਉਹ ਉੱਚਾ ਕਰਨ। ਸੋ ਅੱਜ ਪੂਰੇ ਪਰਿਵਾਰ ਨੂੰ, ਪੂਰੇ ਸਮਾਜ ਨੂੰ, ਪਿੰਡ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹੋਇਆ ਇਸ ਆਸ ਨਾਲ ਅੱਗੇ ਗੱਲ ਕਰਦਾ ਵਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬੇਟੀਆਂ ਤੇ ਤਸ਼ੱਦਦ ਹੋ ਰਿਹਾ, ਮਾਨਸਿਕ ਪੀੜਾ ਵਿੱਚੋਂ ਨਿਕਲ ਰਹੀਆਂ ਵਾਂ, ਉਹ ਕਰਮਨਜੀਤ ਵਾਂਗੂ ਤੇ ਇਹਦੇ ਮਾਪਿਆਂ ਵਾਂਗੂ ਅਗਾਂਹ ਕੋ ਤਰਾਂਗ ਪਿਛਾਂ ਫੇਰ ਨਾ ਮੋਢੜਾ, ਛਿੱਜ ਅਵੇਹਾ ਵਾਰ ਬਹੁੜ ਨਾ ਹੋਵੀ ਜਨਮੜਾ, ਅੱਗੇ ਨੂੰ ਤਰਾਂਗ ਰੱਖਦਿਆਂ ਹੋਇਆਂ ਹੋਰ ਬੁਲੰਦੀਆਂ ਨੂੰ ਬੇਟੀ ਛੂਵੇ, ਇਹ ਆਸ਼ੀਰਵਾਦ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।